ਨਾਮ ਨਹੀਂ ਸੁਣਿਆ ਜਾਂਦਾ ਸੀ ਪੰਜਾਬ ਦੇ ਅੰਦਰ ਕੁਝ ਜਿਹੜੇ ਰਵਾਇਤੀ ਨਸ਼ੇ ਸੀਗੇ ਉਹਨਾਂ ਨੂੰ ਛੱਡ ਕੇ ਕਦੇ ਹਰੇ ਦਾ ਕਦੇ ਗੋਲੀਆਂ ਦਾ ਕਦੇ ਚਰਸ ਦਾ ਕਦੇ ਚਿੱਟੇ ਦਾ ਨਾਮ ਪੰਜਾਬ 'ਚ ਪੰਜਾਬ ਦੇ ਪੁਰਾਣੇ ਬਜ਼ੁਰਗ ਦੱਸਦੇ ਨੇ ਕਦੇ ਨਹੀਂ ਸੁਣਿਆ ਸੀ ਜਦੋਂ ਪੰਜਾਬ ਦੇ ਅੰਦਰ ਜੇ ਮੈਂ ਜ਼ਿਆਦਾ ਪਿੱਛੇ ਨਾ ਜਾਵਾਂ ਇਹ ਥੋੜਾ ਜਿਹਾ ਥੋੜੇ ਸਾ ਪਿੱਛੇ ਜਾਈਏ ਤਾਂ ਜਦੋਂ ਪੰਜਾਬ ਦੇ ਅੰਦਰ 2007 ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦੀ ਸਰਕਾਰ ਬਣੀ 2007 ਦੇ ਵਿੱਚ ਸਾਂਝੀ ਸਰਕਾਰ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦੀ ਬਣੀ ਤਾਂ ਉਸ ਸਮੇਂ ਪੰਜਾਬ 'ਚ ਪਹਿਲੀ ਵਾਰ ਇਹ ਨਾਮ ਗੂੰਜਿਆ ਕਿ ਪੰਜਾਬ ਚਿੱਟੇ ਦਾ ਵਪਾਰ ਸ਼ੁਰੂ ਹੋ ਗਿਆ ਪੰਜਾਬ 'ਚ ਚਿੱਟਾ ਨਾਂ ਦਾ ਇੱਕ ਨਵਾਂ ਨਸ਼ਾ ਆ ਗਿਆ ਹਰੇਕ ਨਾਮ ਦਾ ਇੱਕ ਨਵਾਂ ਨਸ਼ਾ ਆ ਗਿਆ ਸਮੈਕ ਨਾਮ ਦਾ ਇੱਕ ਨਵਾਂ ਨਸ਼ਾ ਪੰਜਾਬ 'ਚ ਆ ਗਿਆ ਇਸ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਸੀ ਉਹ ਪੰਜਾਬ ਦੇ ਖੁੰਡਾ ਤੇ ਹੋਣ ਲੱਗੀਆਂ ਕਿ ਪੰਜਾਬ ਦੇ ਨੌਜਵਾਨ ਨੂੰ ਨਸ਼ਿਆਂ 'ਚ ਲਾਉਣ ਦੇ ਲਈ ਉਸ ਸਮੇਂ ਦੀ ਸਰਕਾਰਾਂ ਨੇ ਇੱਕ ਜਾਲ ਜਿਹੜਾ ਸੀ ਉਹ ਪੰਜਾਬ ਦੀ ਜਵਾਨੀ ਦੇ ਆਲੇ-ਦਾਲੇ ਬੁਣਿਆ ਪੰਜਾਬ ਦੀ ਜਵਾਨੀ ਨੂੰ ਨਸ਼ਿਆਂ ਬਾਲ ਤੱਕਿਆ ਕਿਉਂਕਿ ਉਸ ਸਮੇਂ ਪੰਜਾਬ ਦਾ ਨੌਜਵਾਨ ਗੱਲ ਕਰ ਰਿਆ ਸੀ ਨੌਕਰੀਆਂ ਦੀ ਉਸ ਸਮੇਂ ਪੰਜਾਬ ਦਾ ਨੌਜਵਾਨ ਕਰ ਰਿਆ ਸੀ ਰੋਜ਼ਗਾਰ ਦੀ ਗੱਲ ਉਸ ਸਮੇਂ ਪੰਜਾਬ ਦਾ ਨੌਜਵਾਨ ਗੱਲ ਕਰ ਰਿਆ ਸੀਗਾ ਕਿ ਪੰਜਾਬ ਨੂੰ ਅੱਗੇ ਕਿਵੇਂ ਲੈ ਕੇ ਜਾਣਾਗਾ ਤਾਂ ਉਸੇ ਸਮੇਂ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਨੇ ਡਿਜ਼ਾਈਨ ਬਣਿਆ ਉਹਨਾਂ ਦੀ ਸਰਕਾਰ ਨੇ ਡਿਜ਼ਾਈਨ ਬਣਿਆ ਕਿ ਪੰਜਾਬ ਦੇ ਨੌਜਵਾਨ ਨੂੰ ਨਸ਼ਿਆਂ ਬਾਲ ਤੱਕ ਦਿਓ ਪੰਜਾਬ ਨੂੰ ਨਸ਼ਿਆਂ ਬਾਲ ਤੱਕ ਦਿਓ ਔਰ ਪੰਜਾਬ ਦੇ ਹਰ ਗਲੀ ਹਰ ਮੋੜ ਤੇ ਹਰ ਪਿੰਡ ਚ ਹਰ ਚੌਰਾਹੇ ਤੇ ਸ਼੍ਰੋਮਣੀ ਕਾਲੇ ਤੇ ਬੀਜੇਪੀ ਦੀ ਸਰਕਾਰ ਚ ਨਸ਼ਿਆਂ ਦਾ ਪ੍ਰਸਾਰ ਜਿਹੜਾ ਸੀ ਉਹ ਵੱਧ ਗਿਆ ਨਸ਼ਿਆਂ ਦਾ ਵਪਾਰ ਸੀ ਜਿਹੜਾ ਉਹ ਵੱਧ ਗਿਆ ਨਸ਼ਿਆਂ ਦਾ ਫਲਾਸ ਸੀ ਜਿਹੜਾ ਵੱਧ ਗਿਆ ਔਰ 10 ਸਾਲ ਪੰਜਾਬ ਦੇ ਅੰਦਰ ਸ਼੍ਰੋਮਣੀ ਕਾਲੇ ਤੇ ਬੀਜੇਪੀ ਨੇ ਰਾਜ ਕੀਤਾ 10 ਸਾਲ ਇੱਕ ਦੋ ਪਰਿਵਾਰ ਜਿਹੜੇ ਸੀ ਉਹਨਾਂ ਨੇ ਪੰਜਾਬ ਤੇ ਰਾਜ ਕੀਤਾ ਔਰ ਇਹਨਾਂ 10 ਸਾਲਾਂ ਚ ਪੰਜਾਬ ਦੇ ਨੌਜਵਾਨ ਨੂੰ ਬੁਰੀ ਤਰ੍ਹਾਂ ਨਸ਼ਿਆਂ ਦੇ ਅੰਦਰ ਲਪੇਟ ਲਿਆ ਬੁਰੀ ਤਰ੍ਹਾਂ ਪੰਜਾਬ ਦੇ ਨੌਜਵਾਨ ਨੂੰ ਪੰਜਾਬ ਦੇ ਲੋਕਾਂ ਨੂੰ ਟਰੈਪ ਲਾ ਕੇ ਕਬਜ਼ਾ ਕਰ ਲਿਆ ਕਿ ਹਾਂ ਹੁਣ ਤੁਸੀਂ ਨਸ਼ੇ ਚੋਂ ਨਹੀਂ ਨਿਕਲ ਸਕਦੇ ਉਸੇ ਸਮੇਂ ਆਮ ਆਦਮੀ ਪਾਰਟੀ ਨੇ ਵੀ ਜਿਵੇਂ 2017 ਦੀ ਗੱਲ ਕਰਾਂ ਆਮ ਆਦਮੀ ਪਾਰਟੀ ਨੇ ਵੀ ਪਹਿਲੀ ਵਾਰ ਪੰਜਾਬ ਵਿਧਾਨ ਸਭਾ ਦੀ ਇਲੈਕਸ਼ਨ ਲੜੀ ਅਸੀਂ ਵੀ ਕਿਹਾ ਕਿ ਅਸੀਂ ਪੰਜਾਬ ਦੇ ਅੰਦਰ ਨਸ਼ਿਆਂ ਦਾ ਜਾਲ ਤੋੜਾਂਗੇ ਪੰਜਾਬ ਦੇ ਅੰਦਰ ਜੋ 10 ਸਾਲ ਪੰਜਾਬ ਨੂੰ ਬਰਬਾਦ ਕੀਤਾ ਕਾਲੀ ਦਲ ਬੀਜੇਪੀ ਨੇ ਉਸ ਦਲਦਲ ਚੋਂ ਪੰਜਾਬ ਦੇ ਨੌਜਵਾਨ ਨੂੰ ਬਾਹਰ ਕੱਢਾਂਗੇ ਪਰ ਲੇਕਿਨ ਉਸ ਸਮੇਂ ਕਾਂਗਰਸ ਪਾਰਟੀ ਨੇ ਉਸ ਸਮੇਂ ਕਾਂਗਰਸ ਪਾਰਟੀ ਦੇ ਪ੍ਰਧਾਨ ਜੀ ਨੇ ਕੈਪਟਨ ਅਮਰਿੰਦਰ ਸਿੰਘ ਨੇ ਤਲਵੰਡੀ ਸਾਬ ਤੋਂ ਠੀਕ 35 ਕਿਲੋਮੀਟਰ ਦੂਰ ਖੜੇ ਹੋ ਕੇ سڈے دارمک گرنتھ گھٹکا صاحب نو متھے نہ لاکے کی کیا کہ میں چار ہفتہ چا ختم کر دوں ایک سو ایک جی بے سمندہ سگند جڑی سی تو کیپٹن صاحب نے لے. ٹھیک تلبی صاحب تو تخت دمدبا صاحب تو پینتی کلو میٹر دور کھڑے ہو کے کیا کہ میں پنجاب چار ہفتے چ نشا ختم کر دوں پنجاب کے لکان نے کیونکہ سی سم آدمی پارٹی نمی پارٹی سی ਔਰ ਸਾਡੇ ਦੇ ਵਿਸ਼ਵਾਸ ਕਰਨ ਦੀ بجائے ਪੰਜਾਬ ਦੇ ਲੋਕਾਂ ਨੇ ਕਾਂਗਰਸ ਪਾਰਟੀ ਨੂੰ 70 ਸੀਟਾਂ ਦਿੱਤੀਆਂ ਔਰ ਆਮ ਆਦਮੀ ਪਾਰਟੀ ਦੀ ਡਿਊਟੀ ਲਈ ਕਿ ਤੁਸੀਂ ਆਪੋਜੀਸ਼ਨ ਚ ਬੈਠੋ ਔਰ ਜਿਹੜਾ ਸ਼ਰਮਣੀ ਕਾਲੇ ਦਲ ਭਾਜਪਾ ਨੇ ਨਸ਼ਿਆਂ ਦਾ ਵਪਾਰ ਕੀਤਾ ਸੀ ਉਹਨੂੰ ਉਸ ਸਮੇਂ ਹਾਸ਼ੀ ਤੇ ਤਖਤਾਂ ਦੀ ਜਗ੍ਹਾ ਤੇ ਰੱਖਤਾ ਉਸ ਸਮੇਂ ਮੈਂ 17 ਦੀ 2017 ਦੀ ਇਲੈਕਸ਼ਨ ਦੀ ਗੱਲ ਕਰ ਰਿਹਾ ਆਮ ਆਦਮੀ ਪਾਰਟੀ ਪਹਿਲੀ ਵਾਰ ਆਪੋਜੀਸ਼ਨ ਚ ਕਾਂਗਰਸ ਪਾਰਟੀ ਸੱਤਾਚ ਔਰ ਭਾਰਤੀ ਜਨਤਾ ਪਾਰਟੀ ਤੇ ਕਾਲੀ ਦਲ ਤੀਜੇ ਨੰਬਰ ਤੇ ਪਛਾਤੇ ਪੰਜਾਬ ਦੇ ਲੋਕਾਂ ਨੇ ਸਿਆਸੀ ਜਿਹੜੀ ਸਰਜ਼ਮੀਨਤੀ ਉਹਦਾ ਇੱਕ ਨਵਾਂ ਇੰਤਜ਼ਾਮ ਜਿਹੜਾ ਉਹ ਖੜਾ ਕੀਤਾ ਪੰਜਾਬ ਦੇ ਲੋਕਾਂ ਦੇ ਸਾਹਮਣੇ ਔਰ ਸਾਢੇ 4 ਸਾਲ ਪੰਜਾਬ ਦੇ ਅੰਦਰ ਕਾਂਗਰਸ ਪਾਰਟੀ ਬਲੋਂ ਕੈਪਟਨ ਅਮਨਿੰਦਰ ਸਿੰਘ ਸਰਕਾਰ ਚਲਾਉਂਦੇ ਰਹੇ ਔਰ ਸਾਢੇ 4 ਸਾਲਾਂ ਦੌਰਾਨ ਜੋ ਸੌਖਾ ਦੀ ਸੀ ਜੋ ਸਗੰਧ ਲਈ ਸੀ ਕਿ ਮਨੁਸ਼ਿਆਂ ਨੂੰ ਖਤਮ ਕਰੂੰਗਾ ਜੋ ਕਾਰੀਦਾਰ ਭਾਰਤੀ ਜਨਤਾ ਪਾਰਟੀ ਨਸ਼ਾ ਜਾਲ ਬਸਾਇਆਗਾ ਉਹਨੂੰ ਖਤਮ ਕਰੂੰਗਾ ਪਰ ਲੇਕਿਨ ਅਫਸੋਸ ਖਤਮ ਤਾਂ ਕੀ ਕਰਨਾ ਸੀ ਉਹਨਾਂ ਨਸ਼ਾ ਤਸਕਰਾਂ ਦੇ ਨਾਲ ਉਹਨਾਂ ਲੋਕਾਂ ਦੇ ਨਾਲ ਜਿਹੜੇ ਨਸ਼ਾ ਵਪਾਰ ਕਰਦੇ ਸੀ ਕਾਂਗਰਸ ਪਾਰਟੀ ਦੇ ਲੋਕਾਂ ਨੇ ਆਪਣੀਆਂ ਸਾਂਝਾਂ ਹੋਰ ਤਕੜੀਆਂ ਕਰ ਲਈਆਂ ਬਲਕਿ ਪੰਜਾਬ ਦੇ ਅੰਦਰ ਨਸ਼ਾ ਖਤਮ ਨਹੀਂ ਹੋਇਆ ਇਹ ਨਸ਼ਾ ਉਸੇ ਤਰੀਕੇ ਚੱਲਦੇ ਰਹੇ ਔਰ 3-4 ਮਹੀਨੇ ਕਾਂਗਰਸ ਪਾਰਟੀ ਬੋਲ ਰਹੀ ਨਵਾਂ ਤਜਰਬਾ ਕੀਤਾ ਗਿਆ ਕਿ ਇੱਕ ਨਵਾਂ ਮੁੱਖ ਮੰਤਰੀ ਬਦਲ ਕੇ ਦੇਖ ਲੈਣੇ ਆ ਤੋ ਵੀ ਬੁਰੀ ਤਰ੍ਹਾਂ ਮੈਂ ਸਮਝਦਾ ਪੰਜਾਬ ਦੇ ਅੰਦਰ ਫੇਲ ਹੋਇਆ ਉਹ ਵੀ ਆਪਣੀਆਂ ਦੋਨੋਂ ਉਸ ਸਮੇਂ ਦੇ ਦੋਨੋਂ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਔਰ ਚਰਨਜੀਤ ਚੰਨੀ ਜੀ ਦੋਨੋਂ ਹੀ ਆਪਣੀਆਂ ਆਪਣੀਆਂ ਜ਼ਮਾਨਤਾਂ ਤੱਕ ਜਿਹੜੀਆਂ ਨੇ 2022 ਚ ਨਹੀਂ ਬਚਾ ਸਕੇ ਕਿਉਂਕਿ ਪੰਜਾਬ ਦੇ ਲੋਕਾਂ ਨੇ ਸਪਸ਼ਟ ਸੰਕੇਤ ਦਿੱਤਾ ਪੰਜਾਬ ਦੇ ਲੋਕਾਂ ਨੇ ਸਪਸ਼ਟ ਜਿਹੜਾ ਆਪਣਾ ਮੱਤ ਦਾ ਪ੍ਰਯੋਗ ਕੀਤਾ ਕਿ ਅਸੀਂ ਇਹਨਾਂ ਲੋਕਾਂ ਦੇ ਖਿਲਾਫ ਆ ਜਿਨ੍ਹਾਂ ਨੇ ਪੰਜਾਬ ਦੇ ਅੰਦਰ ਸੁਧਾਰ ਨਹੀਂ ਕੀਤਾ ਹਾਲਾਂਕਿ ਜੇ ਦੇਖਿਆ ਜਾਵੇ ਜੇ 2017 ਤੋਂ ਲੈ ਕੇ 22 ਦੀ ਆਪਾਂ ਸਮੀਖਿਆ ਕਰੀਏ 2017 ਤੋਂ ਲੈ ਕੇ 22 ਤੱਕ ਲਗਭਗ 3 ਸਾਲ ਕੋਵਿਡ ਦਾ ਪੀਰੀਅਡ ਵੀ ਰਿਹਾ 3 ਸਾਲ ਕਰੋਨਾ ਦਾ ਪੀਰੀਅਡ ਵੀ ਰਿਹਾ ਜਿਸ ਸਮੇਂ ਦੌਰਾਨ ਪੰਜਾਬ 'ਚ ਪਾਬੰਦੀਆਂ ਬਹੁਤ ਸੀ ਲੱਗੀਆਂ ਹੋਈਆਂ ਪੰਜਾਬ ਦੇ ਵਿੱਚ ਕਈ ਵਾਰ ਲਾਕਡਾਊਨ ਲੱਗਿਆ ਦੇਸ਼ ਦੇ ਅੰਦਰ ਲਾਕਡਾਊਨ ਲੱਗਿਆ ਜਦੋਂ ਲਾਕਡਾਊਨ ਲੱਗਿਆ ਹੋਇਆ ਸੀਗਾ ਉਸ ਸਮੇਂ ਲੋਕਾਂ ਨੂੰ ਰਾਸ਼ਨ ਤਾਂ ਨਹੀਂ ਪਹੁੰਚਦਾ ਸੀਗਾ ਰਾਸ਼ਨ ਤਾਂ ਸਮਾਜ ਸੇਵੀ ਜਥੇਬੰਦੀਆਂ ਲੈ ਕੇ ਜਾਂਦੇ ਸੀ ਪਰ ਲੇਕਿਨ ਚਿੱਟੇ ਦਾ ਵਪਾਰ ਜਿਹੜਾ ਸੀ ਉਹ ਕਾਂਗਰਸ ਦੇ ਸਮੇ ਉਸੇ ਤਰ੍ਹਾਂ ਬੇਖੌਫ ਬੇਡਰ ਪੰਜਾਬ ਚੱਲਦਾ ਰਿਹਾ ਪੰਜਾਬ ਦੇ ਲੋਕਾਂ ਨੇ 2022 ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ 92 ਸੀਟਾਂ ਆਮ ਆਦਮੀ ਪਾਰਟੀ ਦੇ ਹਿੱਸੇ ਆਈਆਂ ਔਰ ਕਾਂਗਰਸ ਪਾਰਟੀ ਦੂਜੇ ਨੰਬਰ ਤੇ ਰਹੀ ਸ਼੍ਰੋਮਣੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦਾ ਨਾਮੋ ਨਿਸ਼ਾਨ ਪੰਜਾਬ ਦੀ ਸਰਜ਼ਮੀਨ ਤੋਂ ਲੋਕਾਂ ਨੇ ਮਿਟਾ ਦਿੱਤਾ ਪੰਜਾਬ ਦੇ ਲੋਕਾਂ ਦੋਨਾਂ ਪਾਰਟੀਆਂ ਦਾ ਸਫਾਇਆ ਕਰਤਾ ਦੋਨਾਂ ਪਾਰਟੀ ਨੂੰ ਹਾਸ਼ੀਏ ਤੇ ਤਖਤਾ ਕਿਉਂਕਿ ਉਹਨਾਂ ਨੇ ਪੰਜਾਬ ਦੇ ਅੰਦਰ ਜਿੱਥੇ ਨਸ਼ਿਆਂ ਦਾ ਵਪਾਰ ਫਲਾਇਆ ਉੱਥੇ ਸਾਡੇ ਧਾਰਮਿਕ ਗ੍ਰੰਥ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਜਿਹੜੀ ਆ ਉਹ ਵੀ ਇਹਨਾਂ ਦੇ ਸਮੇਂ ਚ ਹੋਈ ਸੀ ਉਹ ਵੀ ਅਕਾਲੀ ਦਲ ਭਾਜਪਾ ਦੇ ਸਮੇਂ ਚ ਹੋਈ ਔਰ ਲੋਕਾਂ ਨੇ ਸਰਦਾਰ ਭਗਵੰਦ ਸਿੰਘ ਮਾਨ ਮਾਨਯੋਗ ਮੁਖਬਤਰੀ ਸਾਹਿਬ ਦੀ ਡਿਊਟੀ ਲਈ ਆਮ ਆਦਮੀ ਪਾਰਟੀ ਨੂੰ ਸੱਤਾ ਸੌਂਪੀ ਔਰ ਪਿਛਲੇ ਤਿੰਨ ਸਾਲਾਂ ਚ ਵੱਡੇ ਪੱਧਰ ਤੇ ਪੰਜਾਬ ਸੁਧਾਰ ਕੀਤੇ ਪਿਛੇ ਤਿੰਨ ਸਾਲਾਂ ਚ ਸਭ ਤੋਂ ਵੱਧ ਰਿਕਵਰੀਆਂ ਜਿਹੜੀਆਂ ਨੇ ਕਿ ਅਜੇ ਪਿਛਲੇ 15 ਸਾਲਾਂ ਦਾ ਮੁਕਾਬਲਾ ਕਰਦੀ ਏ ਉਹਦੋਂ ਵੱਧ ਰਿਕਵਰੀਆਂ ਹੋਈਆਂ ਜਿਹੜੇ ਸਜ਼ਾ ਦਾ ਦਰਾਂ ਜਿਹੜੀ ਸਜ਼ਾ ਕਰਾਉਣ ਦੀ ਦਰਾਂ ਜਿਹੜੀ ਇਕਾਲੀਦਰ ਬੀਜੇਪੀ ਦੇ ਸਮੇ 40% ਸਭ ਤੋਂ ਲੋਅਸਟ ਰੇਟ ਦੇ ਉੱਤੇ ਕਾਂਗਰਸ ਦੇ ਸਮੇ 58% ਓਵਰਆਲ ਮੈਂ ਪੰਜਾਬ ਦੀ ਗੱਲ ਕਰ ਰਿਹਾ ਤਾਮ ਆਦਮੀ ਪਾਰਟੀ ਦੇ ਸਮੇ 86% 86% ਜੋ ਕਨਵਿਕਸ਼ਨ ਰੇਟ ਆ ਪੰਜਾਬ ਦਾ ਮੈਨਡੀਪੀਆ ਸੈਕਟਰ ਦੀ ਗੱਲ ਕਰ ਰਿਹਾ ਕੱਲੇ ਦੀ ਕੱਲੇ ਐਨਡੀਪੀਆ ਸੈਕਟਰ ਦੀ ਗੱਲ ਕਰ ਰਿਹਾ ਜਿਹੜਾ ਨਸ਼ਿਆਂ ਤੇ ਲਾਗੂ ਹੁੰਦਾ ਉਹ ਸੈਕਟਰ ਦੀ ਗੱਲ ਕਰ ਰਿਹਾ ਕਾੜੀ ਦਲ ਵੇਲੇ 40 ਕਾਂਗਰਸ ਵੇਲੇ 58 ਆਮ ਆਦਮੀ ਪਾਰਟੀ ਵੇਲੇ 86% ਕਿ ਅਸੀਂ ਆਪਣੀ ਮਸ਼ੀਨਰੀ ਨੂੰ ਅਸੀਂ ਆਪਣੇ ਪੁਲਿਸ ਤੰਤਰ ਨੂੰ ਕਿਸ ਤਰ੍ਹਾਂ ਮਜ਼ਬੂਤ ਕੀਤਾ ਕਿਉਂਕਿ ਜਦੋਂ ਮੈਂ ਬਜਟ ਬਣਾਉਣਾਗਾ ਹਰ ਇੱਕ ਵਾਰ ਮੈਂ ਕੋਸ਼ਿਸ਼ ਕਰਦਾਗਾ ਕਿ ਪੁਲਿਸ ਨੂੰ ਮਾਡਰਨਾਈਜੇਸ਼ਨ ਜਿਹੜੀ ਆ ਕੀਤੀ ਜਾਵੇ ਨਵੇਂ ਇਕੁਪਮੈਂਟ ਲੈ ਕੇ ਦਿੱਤੇ ਜਾਣ ਹਰ ਇੱਕ ਤਰੀਕਾ ਵਰਤਿਆ ਜਾਵੇ ਤਾਂ ਕਿ ਸਾਡੀ ਪੰਜਾਬ ਪੁਲਿਸ ਜਿਹੜੀ ਆ ਹੋਰ ਸਟਰੌਂਗ ਹੋਵੇ ਖਾਸ ਕਰਕੇ ਬਾਰਡਰ ਦੇ ਜ਼ਿਲ੍ਹੇ ਵੀ ਮੇजे ਗੱਲ ਗੱਲ ਕਰਾਂ 86% ਰੇਟ ਤੇ ਪਹੁੰਚਿਆ ਮੈਂ ਜੀ ਦੇਖ ਰਿਹਾ ਸੀਗਾ ਜਿਹਦੇ ਵਿੱਚ ਸੰਗਰੂਰ 93% 93% ਨਮਾਸ਼ਹਿਰ 99% ਰੋਪੜ نائنٹی فائی پرسنٹ کچھ جلے نے جنہ دا کنویکشن ریٹ مور دین نائنٹی پرسنٹ آ پورے دیش دے دی اندر پورے دیش دے دی اندر بھارتی جنتا پارٹی درکار زیادہ نے گیا لگ پک بائی راجات نے گیا اور دوجہ نمبر تے کانگرس پارٹی ہوں دیا تیجے نمبر تے آم آدمی پارٹی ہوں آڈی سرکار ایک راج کے اندر آنجاب کے اندر آ ਔਰ ਸਾਡਾ ਕਨਵਿਕਸ਼ਨ ਰੇਟ ਜਿਹੜਾ ਉਹ ਪੂਰੇ ਭਾਰਤ ਦੇ ਅੰਦਰ ਸਭ ਤੋਂ ਜ਼ਿਆਦਾ ਹੈਗਾ ਕਿਉਂਕਿ ਅਸੀਂ ਆਪਣੇ ਹਰ ਇੱਕ ਚੀਜ਼ ਨੂੰ ਚਾਹੇ ਪ੍ਰੋਸੀਕਿਊਸ਼ਨ ਆ ਚਾਹੇ ਇਨਵੈਸਟੀਗੇਸ਼ਨ ਏਜੰਸੀਆਂ ਨੇ ਚਾਹੇ ਪੰਜਾਬ ਪੁਲਿਸ ਦਾ ਪੰਤਰਾ ਉਹਨਾਂ ਤਿੰਨਾਂ ਵਿੰਗਾਂ ਨੂੰ ਅਸੀਂ ਬੁਰੀਤਰਾ ਤਾਕਤ ਦਿੱਤੀ ਆ ਉਹਨਾਂ ਨੂੰ ਹੋਰ ਤਾਕਤਵਰ ਬਣਾਇਆਗਾ ਇਹੀ ਕਾਰਨ ਆ ਕਿ ਪੰਜਾਬ ਦੇ ਅੰਦਰ ਕਨਵਿਕਸ਼ਨ ਰੇਟ ਜ਼ਿਆਦਾ ਵਧਿਆਗਾ ਨਹੀਂ ਤਾਂ ਇਹਨਾਂ ਦੇ ਸਮੇਂ ਯਾ ਤਾਂ ਚਲਾਨ ਨਹੀਂ ਪੇਸ਼ ਹੁੰਦੇ ਸੀ ਸਮੇਂ ਸਿਰ ਚਲਾਨ ਨਹੀਂ ਪੇਸ਼ ਹੁੰਦੇ ਸੀ ਚਲਾਨ ਨਾ ਪੇਸ਼ ਹੋਣ ਦੇ ਕਾਰਨ ਵੀ ਕਈ ਵਾਰ ਦੋਸ਼ੀ ਬਚ ਰਹੇ ਦੇ ਸੀ ਮੈਂ ਦੇਖ ਰਿਹਾ ਸੀ ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮੇਰੀ ਗਵਾਈ ਚ ਜੋ ਕਮੇਟੀ ਬਣਾਈਆ ਯੁੱਧ ਨਸ਼ਿਆਂ ਵਿਰੁੱਧ ਉਸ ਸਬ ਕਮੇਟੀ ਦਾ ਮੈਨੂੰ ਮੁਖੀ ਬਣਾਇਆਗਾ ਜਦੋਂ ਮੈਂ ਰਿਵਿਊ ਕਰ ਰਿਹਾ ਸੀਗਾ ਲਾਸਟ ਮੀਟਿੰਗ ਦੇ ਅੰਦਰ ਤੁਹਾਡੀ ਜੀਪ ਸਾਹਿਬ ਨੇ ਬਹੁਤ ਅੱਛਾ ਅੰਕੜਾ ਪੇਸ਼ ਕੀਤਾ ਕਿ ਅਸੀਂ ਪਿਛਲੇ ਸਮੇਂ ਦੌਰਾਨ ਲਗਭਗ 12000 ਮਕਦਮੇ ਜਿਹੜੇ ਨੇ ਡੀਪੀਐਸ ਸੈਕਟਰ ਦੇ ਦਰਜ ਕੀਤੇ ਨੇ پر لیکن سرف صرف چوبی کے ڈفالٹ میل ہوئی جد کے گیارہ ہزار نو سو چلس نے اپنا چلان جنہوں چار شیٹ کہہ دینا اس سمیں سر دائر کی یہ بہت بڑی پراپتی جہی ہے میں سمجھنا آم آدمی پارٹی دی سرکار دیا سردار بگوت سے مان سرکار کیونکہ ਸਾਡੀ ਪੰਜਾਬ ਪੁਲ ਜਿਹੜੀ ਆ ਉਹ ਬੜੇ ਅੱਛੇ ਤਰੀਕੇ ਦੇ ਨਾਲ ਕੰਮ ਕਰ ਰਹੀ ਆ ਹੁਣ ਜੋ ਜੁੱਧ ਨਸ਼ਿਆਂ ਵਿਰੁੱਧ ਪਿਛਲੇ 25 ਫਰਵਰੀ ਤੋਂ ਅਸੀਂ ਸਟਾਰਟ ਕੀਤਾਗਾ ਅਸੀਂ ਇਸ ਲੜਾਈ ਨੂੰ ਅੰਤਮ ਦੌਰ 'ਚ ਲੈ ਕੇ ਗਿਆਗੇ ਇਹ ਲੜਾਈ ਹੁਣ ਫੈਸਲਾਕੁੰਦ ਦੌਰ 'ਚ ਸ਼ਾਮਲ ਹੋ ਚੁੱਕੀ ਆ ਆਉਣ ਵਾਲੇ ਸਮੇਂ ਤੁਸੀਂ ਦੇਖੋਗੇ ਕਿ ਪੰਜਾਬ ਤੋਂ ਨਸ਼ੇ ਕਰਨ ਵਾਲਾ ਜਾਂ ਨਸ਼ੇ ਵੇਚਣ ਵਾਲਾ ਪੰਜਾਬ ਤੋਂ ਨਹੀਂ ਮਿਲੂਗਾ ਜਾਂ ਤਾਂ ਨਸ਼ੇ ਵੇਚਣ ਵਾਲੇ ਪੰਜਾਬ ਛੱਡ ਜਾਣਗੇ ਜਾਂ ਉਹ ਜੇਲਾ ਚਲੇ ਜਾਣਗੇ ਬਿਲਕੁਲ ਸਪਸ਼ਟ ਆ हां ਜਿਹੜੇ ਸਾਡੇ ਭਰਾ ਜਾਂ ਸਾਡਾ ਕੋਈ ਹੋਰ ਵਿਅਕਤੀ ਜਿਹੜਾ ਨਸ਼ੇ ਦੇ ਦਲਦਲ 'ਚ ਫਸ ਗਿਆ ਅਸੀਂ ਉਹਨਾਂ ਹਮਦਰਦੀ ਭਰਿਆ ਵਤੀਰਾ ਬਣਾ ਰਹੇ ਹਾਂਗੇ ਉਹਨੂੰ ਉਪਦਾ ਕੇ ਉਹਦਾ ਇਲਾਜ ਕਰ ਰਹੇ ਹਾਂਗੇ ਉਹਨੂੰ ਦਿਮਾਗੀ ਤੌਰ ਤੇ ਠੀਕ ਕਰ ਰਹੇ ਹਾਂ ਇਹ ਸਾਡੀ ਪ੍ਰਾਇੋਰਟੀ ਆ ਅਸੀਂ ਉੱਤੇ ਲੱਗੀ ਹੋਏ ਹਾਂਗੇ ਪਿਛਲੇ 25 ਤਰੀਕ ਤੋਂ ਲੈ ਕੇ ਹੁਣ ਤੱਕ ਲਗਭਗ 22 ਕਰਾਂ 22 ਉਹਨਾਂ ਡਰਗ ਪੈਟਰਾਂ ਦੇ ਘਰ ਜਿਹੜੇ ਨੇ ਉਹ ਟਾਹੇ ਗਏ ਨੇ ਜਿਹੜੇ ਕੋਈ 3 ਕੇਸਾਂ ਚਨ ਵਾਲਮ ਸੀ ਕੋਈ 10 ਕੇਸਾਂ ਚਨ ਵਾਲਮ ਸੀ ਕੋਈ 7 ਕੇਸਾਂ ਚਨ ਵਾਲਮ ਸੀ ਤੁਹ 15 ਕੇ ਸਜਨ ਵਾਲਵਸਿਆ ਮੇਰੇ ਕੋ ਇੱਕ ਵੱਡੀ ਲਿਸਟ ਆ ਜਿਹੜੀ ਦਰਸਾਉਂਦੀ ਆ ਕਿ ਪੰਜਾਬ ਦੇ ਅੰਦਰ ਜਿਹੜੇ ਵੱਡੇ ਵੱਡੇ ਨਸ਼ਾ ਤਸਕਰ ਸੀਗੇ ਉਹਨਾਂ ਦੇ ਖਿਲਾਫ ਕਿਵੇਂ ਜਿਹੜਾ ਪੰਜਾਬ ਪੁਲਿਸ ਸਾਡੀ ਪੰਜਾਬ ਸਰਕਾਰ ਜਿਹੜੀ ਆ ਉਹ ਐਕਸ਼ਨ ਲੈ ਰਹੀ ਆ ਹੁਣੇ ਤੁਹਾਡੇ ਤੋਂ ਮੈਨੂੰ ਪਤਾ ਲੱਗਿਆ ਕਿ ਹੁਣੇ ਐਕਸ਼ਨ ਜਿਹੜਾ ਉਹ ਨਾਬਾ 'ਚ ਵੀ ਚੱਲ ਰਿਹਾ ਹੈ ਹੁਣੇ ਇੱਕ ਲਾਈਵ ਇਲੈਕਸ਼ਨ ਤੁਸੀਂ ਦੇਖਿਆ ਹੋਊਗਾ ਮੀਡੀਆ ਦੇ ਕੁਝ ਹਿੱਸੇ ਦਿਖਾ ਰਹੇ ਨੇ ਕਿ ਕਿ ਕਿਸ ਤਰ੍ਹਾਂ ਇੱਕ ਵੱਡਾ ਨਸ਼ਾ ਤਸਕਰ ਜਿਹੜਾ ਨਾਬਾ ਦੇ ਅੰਦਰ ਨਾਬਾ ਸਿਟੀ ਦੇ ਅੰਦਰ ਨਸ਼ਿਆਂ ਦਾ ਵਪਾਰ ਕਰਦਾ ਸੀ ਉਹਦੇ ਖਿਲਾਫ ਐਕਸ਼ਨ ਹੋ ਰਿਹਾਗਾ ਸੋ ਮੈਂ ਕੁਝ ਅੰਕੜੇ ਇਸ ਮਹਿਮ ਦੀ ਕਾਮਯਾਬੀ ਬद्दल ਦਵਾਉਣਾ ਧਿਆਨ ਦਿਵਾਉਣਾ ਚਾਹਣਾ ਕਿ ਇਹ ਮਹਿਮ ਜਿਹੜੀ ਆ ਉਹ ਕਿਸ ਤਰ੍ਹਾਂ ਕਾਮਯਾਬ ਆ 25 ਤਰੀਕ ਤੋਂ ਲੈ ਕੇ ਹੁਣ ਤੱਕ ਲਗਭਗ 875 ਦੇ ਕਰੀਬ 875 ਕਿਉਂਕਿ ਇਹ ਮੇਰੇ ਕੋਲ ਸਵੇਰ ਦਾ ਅੰਕੜਾ ਹੈਗਾ ਹੁਣ ਥੋੜਾ ਅੰਕੜਾ ਵਧਿਆਗਾ ਐਫ ਆਈ ਆਰ ਰਜਿਸਟਰ ਹੋਈਆਂ ਰਹੀਆਂ 875 1188 1188 ਜਿਹੜਾ ਨਸ਼ੇ ਦਾ ਕਾਰੋਬਾਰ ਕਰਨ ਵਾਲੇ ਲੋਕ ਸੀ ਉਹਨਾਂ ਨੂੰ ਜੇਲ੍ਹਾਂ ਦੀਆਂ ਸਲਾਖਾਂ ਦੇ ਪਿੱਛੇ ਭੇਜਿਆ ਗਿਆ ਉਹਨਾਂ ਨੂੰ ਜੇਲ੍ਹਾਂ ਚ ਬੰਦ ਕੀਤਾ ਗਿਆ ਜਿਵੇਂ ਹਰਨ ਦੀ ਗੱਲ ਕਰਾਂ ਇਸ ਸਮੇਂ ਦੌਰਾਨ ਲਗਭਗ 68 ਕਿਜੀ 68 ਕਿਲੋ ਜਿਹੜੀ ਆ ਉਹ ਹਰਨ ਫੜੀ ਗਈ ਆ ਪਰ ਪੌਪੀ ਹਸ ਕਿ ਨੂੰ ਪੰਜਾਬੀ ਚ ਕੁੱਕੀ ਕਹਿੰਦੇ ਆਗੇ 8 ਕੁਆਂਟਲ 73 ਕਿਲੋ ਤੋਂ ਜ਼ਿਆਦਾ ਜਿਹੜੀ ਉਹਦੀ ਉਹ ਵੀ ਬਰਾਮਦਗੀ ਜਿਹੜੀ ਆ ਇਹਨਾਂ ਸਮੇਂ ਦੌਰਾਨ ਹੋਈ ਆ

ਅਸੀਂ ਫੜਿਆਗਾ ਇਸ ਤੋਂ ਬਨਾ ਕਾਫੀ ਵੱਡੀ ਪੱਧਰ ਤੇ ਲਗਭਗ 35 ਲੱਖ ਰੁਪਇਆ ਹੁਣ ਤੱਕ ਡਰੱਗ ਮੰਨੀ ਜਿਹੜੀ ਆ ਉਹ ਵੀ ਅਸੀਂ ਬਰਾਮਦ ਕਰ ਚੁੱਕਿਆ 35 ਲੱਖ ਰੁਪਇਆ ਡਰੱਗ ਮੰਨੀ ਹੋਈ ਹੈਗੀ ਗੱਲ ਇਹ ਨਹੀਂ ਕਿ ਅਸੀਂ ਨਸ਼ੇ ਫੜਦੇ ਆਂਗੇ ਮੈਂ ਦੁਬਾਰਾ ਬੋਲਦਾ ਨਸ਼ੇ ਦੀ ਗੱਲ ਨਹੀਂ ਦਾ ਇਹਦੇ ਨਾਲ ਦੀ ਨਾਲੇ ਕੀ ਆ ਕਿ ਅਸੀਂ ਨਾਲ ਦੀ ਨਾਲ ਇੱਕ ਜਨ ਸੰਪਰਕ ਮਹਿੰਬੀ ਸ਼ੁਰੂ ਕੀਤੀ ਆ ਇੱਕ ਅਵੇਅਰਨੈਸ ਡਰਾਈਵ ਜਿਹੜੀ ਆ ਉਭੀ ਸ਼ੁਰੂ ਕੀਤੀ ਆ ਕਿ ਲੋਕਾਂ ਦੇ ਅੰਦਰ ਜਾਗਰਤੀ ਪੈਦਾ ਕੀਤੀ ਜਾਵੇ ਲੋਕਾਂ ਨੂੰ ਕਿਸ ਤਰ੍ਹਾਂ ਜੋ ਸਰਕਾਰ ਚੰਗਾ ਕੰਮ ਕਰ ਰਹੀ ਹੈ ਉਹਦੇ ਨਾਲ ਜੋੜਿਆ ਜਾਵੇ ਔਰ ਨਸ਼ਿਆਂ ਦੇ ਵਿਰੁੱਧ ਲਾਮਬੰਦ ਕੀਤਾ ਜਾਵੇ ਇਸ ਜਿਹੜੀ ਯੁੱਧ ਨਸ਼ਿਆਂ ਵਿਰੁੱਧਾ ਇਹਨੂੰ ਇੱਕ ਮਿਸ਼ਨ ਮੋੜ ਤੇ ਆ ਸਰਕਾਰ ਚਲਾ ਰਹੀ ਹੈ ਕਿ ਤਾਂ ਕਿ ਪੂਰੇ ਪੰਜਾਬ ਦਾ ਹਰ ਇੱਕ ਬੱਚਾ ਬੱਚਾ ਇਹਦਾ ਸਾਥੀ ਬਣ ਕੇ ਸਾਰਥੀ ਬਣ ਕੇ ਜਿਹੜਾ ਉਹ ਹੈ ਭੂਮਿਕਾ ਨਿਭਾਵੇ ਮੰਗ ਹੋਈ ਆ ਕਿ ਦੁਬਾਰਾ ਦੱਸਿਆ ਜਾਵੇ ਕਿ ਕੁੱਲ ਐਫ ਆਈ ਆਰਾਂ 875 کل جڑے پرسن ارسٹ ہوئے رہے ہو تک گیارہ سو اٹھاسی اسی طرح جیڑی گولہ گولیاں بکدیا نیگی وہ چھ لکھ چوہتر ہزار تین سو ستر اسی طریقے لگ پگ پینتی لاکھ روپیہ جیڑا جہا نشے تو پیسہ کمایا گا نشا بیچ کے پیسہ کمایا گا بھی اچھی ਜਿਹੜਾ ਬਰામ ਕੀਤਾਗਾ ਮੈਨੂੰ ਇਸ ਗੱਲ ਇਹ ਗੱਲ ਸਾਂਝੀ ਕਰਦੇ ਬੜੀ ਖੁਸ਼ੀ ਹੋ ਰਹੀ ਆ ਕਿ ਪੰਜਾਬ ਦੇ ਜਿਹੜੇ ਬੱਚੇ ਕਾਲਜਾਂ ਜਾਂਦੇ ਨੇ ਯੂਨੀਵਰਸਿਟੀਆਂ ਜਾਂਦੇ ਨੇਗੇ ਉਹਨਾਂ ਦੇ ਨਾਲ ਮੀਟਿੰਗਾਂ ਹੋਣ ਤੱਕ ਲਗਭਗ 1028 ਮੀਟਿੰਗਾਂ 1028 ਮੀਟਿੰਗਾਂ ਜਿਹੜੀਆਂ ਉਹ ਪ੍ਰਸ਼ਾਸਨ ਵੱਲੋਂ ਸਰਕਾਰ ਵੱਲੋਂ ਸਰਕਾਰ ਦੇ ਨੁਮਾਇੰਦਿਆਂ ਵੱਲੋਂ ਹੋਈਆਂ ਰਹੀਆਂ ਔਰ ਪਿੰਡਾਂ ਦੇ ਅੰਦਰ ਸੰਪਰਕ ਮਹਿਮ ਜਿਹੜੀ ਆ ਉਹ ਬੜੀ ਤੇਜ਼ੀ ਨਾਲ ਸ਼ੁਰੂ ਹੋ ਚੁੱਕੀ ਆ ਔਰ ਖਾਸ ਕਰਕੇ ਜੇ ਮੈਂ ਗੱਲ ਕਰਾਂ ਪਿੰਡਾਂ ਦੇ ਅੰਦਰ ਡਿਫੈਂਸ ਜਿਹੜੀਆਂ ਕਮੇਟੀਆਂ ਲਗੀਆਂ ਜਿਹੜੀਆਂ ਡਿਫੈਂਸ ਕਮੇਟੀਆਂ ਨੇ ਉਹ ਬਣ ਰਹੀਆਂ ਨੇਗੀਆਂ ਜਿਹਦੇ ਅੰਦਰ ਅਸੀਂ ਸਾਰੇ ਰਿਟਾਇਰਡ ਪੈਰਾਮਿਲਟਰੀ ਫੋਰਸਸ ਦੇ ਬੰਦਿਆਂ ਨੂੰ ਮਿਲਟਰੀ ਦੇ ਬੰਦਿਆਂ ਨੂੰ ਰਿਟਾਇਰਡ ਪੰਜਾਬ ਪੁਲਿਸ ਦੇ ਬੰਦਿਆਂ ਨੂੰ ਚੁਣੇ ਹੋਏ ਨਮਾਇंदे ਖਾਸ ਕਰਕੇ ਸਰਪੰਚ ਪੰਚ ਐਮਸੀ ਸਹਿਬਾਨ ਨੰਬਰਦਾਰ ਸਹਿਬਾਨ ਉਹਨਾਂ ਸਾਰੇ ਲੋਕਾਂ ਨੂੰ ਅਸੀਂ ਰਿਟਾਇਰਡ ਟੀਚਰ ਸਹਿਬਾਨ ਉਹਨਾਂ ਸਾਰੇ ਲੋਕਾਂ ਨੇ ਕਮੇਟੀਆਂ ਬਣਾ ਰਿਆ ਤਾਂ ਕਿ ਉਹ ਆਪ ਆ ਕੇ ਇਸ ਮਹਿਮਤਾ ਹਿੱਸਾ ਬਣ ਕਿਉਂਕਿ ਜਦੋਂ ਸੁਸਾਇਟੀ ਜਿਹੜੀ ਆ ਜਦੋਂ ਸੁਸਾਇਟੀ ਜਿਹੜੀ ਆ ਉਹ ਇਹ ਚੰਗੇ ਕਾਜ ਦਾ ਸਾ ਦੇਊਗੀ ਤਾਂ ਮੈਂ ਸਮਝਦਾ ਪੰਜਾਬ ਦੇ ਅੰਦਰੋਂ ਨਸ਼ਾ ਜਿਹੜਾ ਖਤਮ ਹੋਊਗਾ ਔਰ ਪੰਜਾਬ ਜਿਹੜਾ ਨਸ਼ਾ ਮੁਕਤ ਹੋਊਗਾ ਕਿਉਂਕਿ ਨਹੀਂ ਇਹ ਸਰਕਾਰਾਂ ਜਿਹੜੀਆਂ ਨੇ ਚਾਹ ਉਹ ਕਾਲੀ ਦਲ ਭਾਜੀਪੀ ਕਾਂਗਰਸ ਪਾਰਟੀ ਇਹਨਾਂ ਦੇ ਹੱਥ ਜਿਹੜੇ ਦੇਗੇ ਉਹ ਨਸ਼ਾ ਤਸਕਰਾਂ ਨਾਲ ਮੇਲੇ ਹੋਏ ਸੀਗੇ ਇਹੀ ਕਾਰਨ ਆ ਕਿ ਪੰਜਾਬ ਚ ਨਸ਼ਾ ਖਤਮ ਨਹੀਂ ਹੋ ਰਿਹਾ ਸੀ ਪਰ ਪਿਛਲੇ 3 ਸਾਲ ਦਾ ਰਿਕਾਰਡ ਆ ਮੈਂ ਤੁਹਾਡੇ ਸਾਹਮਣੇ ਦਿੱਤਾ ਕਰ ਔਰ ਜਿਹੜਾ ਲਗਭਗ ਪਿਛਲੇ 12 ਦਾ ਨਾ ਰਿਕਾਰਡ ਆ ਉਹ ਦਰਸਾਉਂਦਾਗਾ ਕਿ ਪੰਜਾਬ ਦੇ ਅੰਦਰ ਨਸ਼ੇ ਜਿਹੜੇ ਨੇਗੇ ਉਹ ਹੁਣ ਖਾਤਮੇ ਵੱਲ ਵੱਧ ਰਹੇ ਨੇਗੇ ਥੈਂਕ ਯੂ ਜੀ ਚੀਮਾ ਸਾਹਿਬ ਜਿਨਾਂ ਤੁਸੀਂ ਕਹਿ ਕੇ 12 ਦਿਨਾਂ ਤੋਂ ਲਗਾਤਾਰ ਕਾਰਵਾਈਆਂ ਹੋਈਆਂ ਨੇ ਬੀਤੇ ਦਿਨ ਭਾਜਪਾ ਵੱਲੋਂ ਇੱਕ ਪ੍ਰੈਸ ਕਾਨਫਰੰਸ ਕਰਤੀ ਗਈ ਉਸ ਦੇ ਵਿੱਚ ਸਵਾਲ ਚ ਕੀ ਕਹਿੰਦੇ ਕਿ 3 ਸਾਲ ਸਰਕਾਰ ਦੇਤੇ ਸੀ 3 ਸਾਲ ਕਿ ਨਹੀਂ ਐਕਸ਼ਨ ਹੋਇਆ ਔਰ ਉਸ ਦਿਨ ਵਿੱਚ ਕਿੰਨੇ ਕਿਤੇ 1 ਲੱਖ ਦੇ ਕਰੀਬ ਕੋਈ ਡਰਗ ਮੰਨੀ ਪਈ ਗਈ ਹੋਣੀ ਹੈ ਕਿੰਨੇ ਕਿ ਇਹਦੀ ਡਰਗ ਮੰਨ ਨੂੰ ਵਾਧਰਾ ਪਾੜ ਕੇ ਆਪੇ ਪ੍ਰਸ਼ਸਤਤ ਪਦਵੀ ਹੈ ਸਰਕਾਰ ਜੋ ਕਿ ਸਿੱਧ ਤਤ ਮਨਿੰਦਰ ਸਿੰਘ ਖਿਰਸਾਵਾ ਨਹੀਂ ਕਹਣਾ ਸੀ ਮੈਂ ਉੱਥੇ ਆ ਰਿਹਾ ਕਿ ਜਦੋਂ ਉਹਨਾਂ ਦੀ ਸਰਕਾਰ 10 ਸਾਲ ਸੀ ਪੰਜਾਬ ਦੇ ਅੰਦਰ ਜਦੋਂ ਭਾਰਤੀ ਜਨਤਾ ਪਾਰਟੀ ਤੇ ਅਕਾਲੀ ਦਲ ਦੀ ਸਾਂਝੀ ਸਰਕਾਰ 10 ਸਾਲ ਰਹੀ ਉਸ ਸਮੇਂ ਚਿੱਟੇ ਦਾ ਨਾਮ ਪਹਿਲੀ ਵਾਰ ਪੰਜਾਬ ਦੇ ਲੋਕਾਂ ਨੇ ਸੁਣਿਆ ਉਸ ਸਮੇਂ ਚਰਸ਼ ਦਾ ਨਾਮ ਸਮੈਕ ਦਾ ਨਾਮ ਪੰਜਾਬ ਦੇ ਲੋਕਾਂ ਨੇ ਪਹਿਲੀ ਵਾਰ ਸੁਣਿਆ ਭਾਰਤੀ ਜਨਤਾ ਪਾਰਟੀ ਇਸ ਦਾ ਜਵਾਬ ਦੇਣਗੇ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਨਾਗਾ ਕਿ ਤੁਸੀਂ ਪੰਜਾਬ ਤੇ ਨੌਜਵਾਨ ਦਲ ਦਲਬਤ ਤੁਸੀਂ ਤੱਕਿਆ ਹੁਣ ਸਾਡੇ ਨੂੰ ਤੁਸੀਂ ਸਵਾਲ ਖੜੇ ਕਰਦੇ ਹੋ ਸਾਡਾ ਤਾਂ ਮੈਂ ਪਹਿਲੀ ਦੱਸਿਆ ਕਿ ਸਾਡਾ ਤਾਂ ਰਿਕਵਰੀ ਰੇਟ ਕਨਵੈਕਸ਼ਨ ਰੇਟ ਦੋਸ਼ੀਆਂ ਨੂੰ ਫੜਨ ਦਾ ਰੇਟ ਉਹ ਹੁਣ ਤੱਕ ਦਾ ਸਭ ਤੋਂ ਵੱਧਾਗਾ ਸੋ ਉਹਨਾਂ ਦੀ ਸਰਕਾਰ ਕਿੱਥੇ ਆ ਗੁਜਰਾਤ ਦੇ ਅੰਦਰ ਉਹਨਾਂ ਦੀ ਸਰਕਾਰ ਜਿੱਥੋਂ ਪ੍ਰਧਾਨ ਮੰਤਰੀ ਮੋਦੀ ਸਾਹਿਬ ਆਉਂਦੇ ਨੇ ਸਭ ਤੋਂ ਵੱਡੀਆਂ ਵੱਡੀਆਂ ਖੇਪ ਉੱਥੇ ਫੜੀਆਂ ਜਾਂਦੀਆਂ ਨੇ ਕਿਆਂ ਗੁਜਰਾਤਸ ਫੜੀਆਂ ਜਾਂਦੀਆਂ ਨੇ ਕਿਆਂ ਗੁਜਰਾਤ ਦੀ ਬੰਦਰਗਾਹ ਤੇ ਫੜੀਆਂ ਜਾਂਦੀਆਂ ਨੇ ਕਿਆਂ ਕਦੇ ਪੂਰਾ ਦੇਸ਼ ਤਾਂ মিডিਆ ਵੀ ਨਹੀਂ ਬੋਲਦਾ ਕਾ ਦੇਸ਼ ਦੇ ਲੋਕ ਨਹੀਂ ਬੋਲਦੇ ਕਿਉਂਕਿ ਉਹ ਤਾਂ ਆਪੋਜੀਸ਼ਨ ਖਤਮ ਕਰ ਰੱਖੀ ਹੈਗੀ ਉੱਥੇ ਤਾਂ ਆਪੋਜੀਸ਼ਨ ਦਾ ਦਮ ਕੱਟ ਰੱਖਿਆ ਗਿਆ ਪੂਰਾ ਦੇਸ਼ ਜਾਣਦਾਗਾ ਕਿ ਕਿਸ ਤਰੀਕੇ ਦੇ ਨਾਲ ਉੱਥੋਂ ਨਸ਼ੇ ਕਿਹੜੇ ਦੇ ਪੂਰੇ ਦੇਸ਼ ਦੇ ਅੰਦਰ ਸਪਲਾਈ ਕੀਤੇ ਜਾਂਦੇ ਨੇ ਜੀ ਅਪਣੀ ਮੰਤਾਂ ਨਾਲ ਕਿ ਆਪਕੀ ਨੌਕਰੀ ਦਿਓ ਨਸ਼ਾ ਦੀ ਸ਼ਬ ਬਾਜਬਾ ਸਾਹਿਬ ਪੰਜਾਬ ਚ ਨਹੀਂ ਰਹਿੰਦੇ ਮੈਨੂੰ ਲੱਗਦਾ ਉਹ ਕਿਸੇ ਬਾਹਰਲੀ ਸਟੇਟ ਦੀ ਗੱਲ ਕਰ ਰਹੇ ਹੋਣਗੇ ਉਹ ਕਿਸੇ ਭਾਰਤੀ ਜਨਤਾ ਪਾਰਟੀ ਦੀ ਸਟੇਟ ਦੀ ਗੱਲ ਕਰ ਰਹੇ ਹੋਣਗੇ ਪਿਛਲੀ ਵਾਰ ਵੀ ਉਹਨਾਂ ਨੇ ਤੁਹਾਡੇ ਸਾਹਮਣੇ ਪੰਜਾਬ ਦੀ ਵਿਧਾਨ ਸਭਾ ਚ ਨੌਕਰੀਆਂ ਦਾ ਅੰਕੜਾ ਮੰਗਿਆ ਸੀ ਕਿ ਨੌਕਰੀ ਦਾ ਅੰਕੜਾ ਦਿਓ ਤੁਸੀਂ ਵੀਡੀਓ ਫੁਟੇਜ ਕਢਾ ਲਓ ਮੈਂ ਖੁਦ ਅੰਕੜਾ ਰੱਖਿਆ ਸੀ ਉਸ ਸਮੇਂ ਆਈ ਥਿੰਕ ਕਿ 43000 ਨੌਕਰੀ ਸੀ ਅਸੀਂ ਦੇ ਚੁੱਕੇ ਸੀ 43000 ਨੌਕਰੀ ਦਾ ਅੰਕੜਾ ਮੈਂ ਪੰਜਾਬ ਦੀ ਵਿਧਾਨ ਸਭਾ ਚ ਰੱਖਿਆ ਸੀਗਾ ਮੈਂ ਆਜਵਾਬਾ ਸਾਹਿਬ ਨੂੰ ਕਹਾਂਗਾ ਬਜਟ ਸੈਸ਼ਨ ਆਉਣ ਵਾਲਾ ਤੁਸੀਂ ਦੁਬਾਰਾ ਲਿਸਟ ਲੈ ਲਿਓ ਤੁਸੀਂ ਧੱਕੇ ਚੈੱਕ ਕਰ ਲਿਓ ਹੁਣ ਉਹ ਅੰਕੜਾ 50000 ਤੋਂ ਉੱਪਰ ਟੱਪ ਗਿਆ ਔਰ ਤੁਹਾਡੇ ਇੱਕ ਮੈਂਬਰ ਪਾਰਲੀਮੈਂਟ ਚ ਜਿੱਤੇ ਨੇਗੇ ਉਹ ਇੱਕ ਰੈਲੀ ਚ ਬੋਲ ਰਹੇ ਸੀ ਗੁਰਦਾਸਪੁਰ ਤੋਂ ਕਿ ਦੱਸੋ ਕਿਹੜੀ ਨੌਕਰੀ ਮਿਲੀ ਆ ਤਾਂ ਉੱਥੇ ਖੜੇ ਹੋ ਕੇ ਦੇ ਸਾਹਮਣੇ ਜਿਸ ਜਿਸ ਰੈਲੀ ਚੋ ਬੋਲ ਰਾਇ ਸੀ ਲੋਕਾਂ ਨੇ ਹੱਥ ਕੜੇ ਕੀਤਾ ਸੀ ਕਿ ਮੇਰੇ ਬੁੱਢੇ ਨੂੰ ਮਿਲ ਗਈ ਮੇਰੀ ਕੁੜੀ ਨੂੰ ਮਿਲ ਗਈ ਤਾਂ ਉਹਨਾਂ ਨੂੰ ਮੈਂ ਸਮਝਦਾ ਗਰਾਊਂਡ ਤੇ ਆਉਣਾ ਚਾਹੀਦਾ ਨਾ ਕਿ ਕਿਸੇ ਹੋਸਟਲ ਚ ਕੋ ਬਣਾ ਜਾਈਦਾ ਸਿੰਘ ਸਾਹਿਬ ਬਜਟ ਸੈਸ਼ਨ ਦੇ ਵਿੱਚ ਕੀ ਜਦੋਂ ਹੁਣ ਯੁੱਧ ਨਸ਼ੇ ਬਾਰੇ ਚੱਲ ਰਿਹਾ ਹੈ ਇਸ ਨੂੰ ਲੈ ਕੇ ਕੋਈ ਅਲੱਗ ਫੋਸ ਬਣਾਉਣੀ ਹੈ ਜਾਂ ਕਿਸ ਇਸ ਨੂੰ ਹੋਰ ਕਿਸ ਤਰੀਕੇ ਹੋਰ ਚੈਰਜ ਕੀਤਾ ਜਾਣਾ ਉਸ ਨੂੰ ਕੋ ਬਜਟ ਦੇ ਵਿੱਚ ਐਕਸਟਰਾ ਬਜਟ ਪੱਖਿਆ ਜਾਊ ਬਿਲਕੁਲ ਅਸੀਂ ਇਹਦੇ ਤੇ ਵਿਚਾਰ ਕਰ ਰਹੇ ਹਾਂ ਕਿ ਇਹ ਸੁਨੇਹਮ ਜਿਹੜੀ ਅਸੀਂ ਸ਼ੁਰੂ ਕੀਤੀ ਆ ਇਹਨੂੰ ਹੋਰ ਸਨ ਸਕੰਟਰੀ ਕਰਨ ਦੇ ਲਈ ਇਹਨੂੰ ਹੋਰ ਤਕੜਾ ਕਰਨ ਦੇ ਲਈ ਅਸੀਂ ਕੀ ਕੀ ਪ੍ਰਬੰਧਨ ਕਰੀਏ ਤੇ ਵਿਚਾਰ ਜਿਹੜਾ ਚੱਲ ਰਿਹਾ ਹੈਗਾ ਅਜੇ ਬਜਟ ਜਿਹੜਾ ਬਣ ਰਿਹਾ ਹੈ ਹਾਂਜੀ ਮਾਜੀ ਚ ਵੀ ਗਏ ਸੀ ਲਗ ਲਗ ਜਿਵੇਂ ਜਿਲ੍ਹਾ ਘੁੰਮ ਕੇ ਆਇਓ ਪੂਰੀ ਟੀਮ ਲਈ ਜਿੱਦ ਪਾਣੀ ਨਾਲੀ ਇਹ ਕਮਿਟੀ ਬਣਾਈ ਸੀ ਤੁਸੀਂ ਕੀ ਪਾਣੀ ਚੀਜ਼ਾਂ ਗੱਲਾਂ ਨੂੰ ਦੇਖੀਆਂ ਜਿੱਦੇ ਕਰਕੇ ਤੁਸੀਂ ਜਿਹੜਾ ਪੰਜਾਬ ਦੇ ਕਿਸੇ ਹੱਦ ਤੱਕ ਨਸ਼ਾ ਚੱਲਦਾ ਆ ਰਿਹਾ ਹੈ ਕੀ ਤੁਸੀਂ ਇਹਦੇ ਚੰਦਿਓ ਕੋਕੇ ਵੀ ਜਿੱਦ ਨਾਲ ਠੀਕ ਹੋ ਜੇ ਜਲਦੀ ਚੰਕੇ ਪ੍ਰਤਾਪ ਬਾਦ ਤੋਂ ਬਾਕੀ ਤੇ ਪਹਿਲੇ 3 ਸਾਲ 3 ਮਹੀਨੇ ਜੋ ਵੀ ਕਹਿੰਦੇ ਤੇ ਆਪਾਂ ਦੇਖੋ ਬਿਲਕੁਲ ਪਿਛਲੇ ਸਾਲਾਂ ਸਾਡਾ ਯੂਥ ਜਿਹੜਾ ਉਹ ਨਸ਼ਿਆਂ ਵੱਲ ਕਿਉਂ ਗਿਆ ਬਹੁਤ ਵੱਡਾ ਸਵਾਲ ਹੈਗਾ ਕਿਉਂਕਿ ਇੱਕ ਮਾਹੌਲ ਜਿਹੜਾ ਪੰਜਾਬ ਦੇ ਉੱਤੇ ਸਿਰਜਿਆ ਗਿਆ ਕਿ ਪੰਜਾਬs ਕੋਈ ਨੌਕਰੀ ਨਹੀਂ ਮਿਲਦੀ ਜਦੋਂ ਕਾਂਗਰਸ ਬੀਜੇਪੀ ਦੀ ਸਰਕਾਰ ਸੀ ਤੁਸੀਂ ਪੂਰਾ ਅੰਕੜਾ ਦੇਖ ਸਕਦੇ ਹੋ ਦਸਾਂ ਸਾਲਾਂ ਦੌਰਾਨ ਉਹਨਾਂ ਨੇ 10000 ਨੌਕਰੀ ਨਹੀਂ ਦਿੱਤੀ ਇਹੀ ਕਾਰਨ ਸੀ ਕਿ ਪੰਜਾਬ ਦਾ ਬ੍ਰੇਨ ਡレイン ਹੋ ਰਿਹਾ ਸੀ ਪੰਜਾਬ ਦਾ ਯੂਥ ਜਿਹੜਾ ਉਹ ਬਾਹਰਲੇ ਦੇਸ਼ਾਂ ਵੱਲ ਉਹਨਾਂ ਨੇ ਮੂੰਹ ਕੀਤਾ ਔਰ ਪੰਜਾਂ ਸਾਲਾਂ ਚ ਕਾਂਗਰਸ ਪਾਰਟੀ ਗੜਾ ਦੇ ਪ੍ਰਤਾਪ ਸਿੰਘ ਬਾਜਬਾ ਗੜਾਦਣ ਕਿ ਉਹਨਾਂ ਨੇ 10000 ਨੌਕਰੀ ਦਿੱਤੀ ਹੋਵੇ ਬਾਜਵਾ ਸਾਹਿਬ ਨੂੰ ਚੈਲੰਜ ਆ ਮੇਰਾ ਉਹਨਾਂ ਦੀ ਕਾਂਗਰਸ ਪਾਰਟੀ ਨੂੰ ਚੈਲੰਜ ਆ ਮੇਰਾ ਕੋਈ ਤੁਸੀਂ 10000 ਦੀ ਲਿਸਟ ਦੇ ਦਿਓ ਕਿ 10000 ਨੌਕਰੀ ਦਿੱਤੀ ਹੋਵੇ ਤਾਂ ਅਸੀਂ ਤਾਂ ਤਿੰਨ ਸਾਲਾਂ ਚ 50000 ਦੇ ਕੇ ਤੁਹਾਡੇ ਸਾਹਮਣੇ ਖੜੇ ਆਂਗੇ ਸੋ ਇਹੀ ਕਾਰਨ ਆ ਤੁਸੀਂ ਸਾਰੇ ਜਣੇ ਜਾ ਕੇ ਦੇਖ ਲਓ ਪੰਜਾਬੀ ਯੂਨੀਵਰਸਿਟੀ ਪਟਿਆਲਾ ਜੀਐਨਟੂ ਅਮਰਸਰ ਲੁਧਿਆਣਾ ਐਗਰੀਕਲਚਰ ਯੂਨੀਵਰਸਿਟੀ ਸਾਰੇ ਇੰਜੀਨੀਅਰ ਕਾਲਜ ਚਾਹੇ ਉਹ ਪ੍ਰਾਈਵੇਟ ਨੇ ਚਾਹੇ ਸਰਕਾਰੀ ਨੇ ਸਾਰਿਆਂ ਦੇ ਅੰਦਰ 100% ਸੀਟਾਂ ਜਿਹੜੀਆਂ ਨੇ ਉਹ ਸਟੂਡੈਂਟ ਦੀਆਂ ਫਿਲ ਹੋ ਜਾਂਦੇ ਨੇ ਇਸੇ ਤਿੰਨ ਸਾਲਾਂ ਇਹ ਸਿਤਾ ਫੇਲ ਹੋ ਜਾਣੇ ਕਿਉਂ ਹੋ ਜਾਣੇ ਕਿਉਂਕਿ ਪੰਜਾਬ ਦੇ ਨੌਜਵਾਨ ਨੂੰ ਯਕੀਨ ਹੋ ਗਿਆ ਵਿਸ਼ਵਾਸ ਹੋ ਗਿਆ ਉਹਦਾ ਕੰਫੀਡੈਂਸ ਜਿਹੜਾ ਪੰਜਾਬs ਬਿਲਡ ਹੋ ਗਿਆ ਕਿ ਪੰਜਾਬ ਦੇ ਅੰਦਰ ਹੁਣ ਨੌਕਰੀ ਵੀ ਮਿਲੂਗੀ ਪੰਜਾਬ ਦੇ ਅੰਦਰ ਰੋਜ਼ਗਾਰ ਵੀ ਮਿਲੂਗਾ ਅਸੀਂ ਜੇ ਅੱਜ ਗੱਲ ਕਰਦੇ ਆ ਕਿ 88000 ਕਰੋੜ ਦਾ ਨਿਵੇਸ਼ ਹੋਇਆਗਾ ਤੇ ਬਹੁਤ ਵੱਡੀ ਗੱਲ ਆ ਕਾਂਗਰਸ ਪਾਰਟੀ ਨੇ 3 ਸਾਲ ਕੋਵਿਡ ਦਾ ਲਾਹਾ ਲੈਦੀ ਰਹੀ ਕਰੋਨਾ ਦਾ ਲਾਹਾ ਲਿਆ ਕਿ ਭਾਈ ਕਰੋਨਾ ਲੱਗਿਆ ਉਹ ਤਾਂ ਭਾਈ ਆਪਦੇ ਮੂੰਹ ਤੇ ਉਦੋਂ ਚਲੋ ਠੀਕ ਆ ਸਮੇਂ ਦੀ ਮੰਗ ਸੀਗੀ ਮਾਸਕ ਲਾ ਕੇ ਉਹ ਤਾਂ ਬਾਰ ਬਾਰ ਕਰਾਉਣ ਨੂੰ ਮਿਲਣ ਤੱਕ ਨਹੀਂ ਜਾਂਦੇ ਸੀਗੇ ਉਹਨਾਂ ਨੇ ਤਾਂ 1 ਰੁਪਿਆ ਦਾ ਫੰਡ ਤੱਕ ਨਹੀਂ ਖਰਚਿਆ ਹੈਗਾ ਉਹ ਦਿਖਾ ਦਿੰਨ 3 ਸਾਲ ਉਹ ਕਰੋਨਾ ਦੀ ਸ਼ੀਲਡ ਲੈ ਕੇ ਨਾ ਕਿ ਕਰੋਨਾ ਆ ਗਿਆ ਕਰੋਨਾ ਆ ਗਿਆ RAM nal ਉਹਨਾਂ ਨੇ 3 ਸਾਲ ਲਗਾਏ ਨੇ ਇੱਕ ਵੀ ਕੰਮ ਨਹੀਂ ਕੀਤਾ ਜਿਹੜੀ ਖਾਸ ਕੀਤੇ ਸੀਗੇ ਉਹਨਾਂ ਨੇ ਲੈ ਕੇ ਸਵਾ ਕਰਾਇਆ ਕੀਤਾ ਆਪਣੀ ਪਾਰਟੀ ਦੇ ਖਿਲਾਫ ਦੇਖੋ ਬਹੁਤ ਹੀ ਅਫਸੋਸ ਆਈ ਗੱਲ ਆ ਬਹੁਤ ਹੀ ਮੰਦ ਭਾਗੀ ਗੱਲ ਆ ਕਿ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਾਡੇ ਗੁਰੂ ਘਰਾਂ ਦਾ ਸਿਆਸੀਕਰਨ ਕੀਤਾ ਜਾ ਰਿਹਾ। ਔਰ ਜਥੇਦਾਰਾਂ ਦੀ ਅਪੁਆਇੰਟਮੈਂਟ ਜਥੇਦਾਰ ਨੂੰ ਹਰਉਣਾ ਹਟਾਉਣਾ ਇੱਕ ਸਿਆਸੀ ਖੇਡ ਬਣ ਚੁੱਕੀ ਹੈ। ਔਰ ਮੈਂ ਸਮਝਦਾ ਇਹ ਅਕਾਲੀ ਦਲ ਦੇ ਖਾਤਮੇ ਵੱਲ ਇੱਕ ਬਹੁਤ ਵੱਡਾ ਕਦਮ ਆਕਾਲੀ ਦਲ ਹੁਣ ਜਿਹੜਾ ਸਾਡੇ ਤੇ ਪੰਜਾਬ ਦਾ ਇਤਿਹਾਸ ਆ ਉਹ ਤੋਂ ਸਦਾ ਲਈ ਮਿਟ ਜਾਊਗਾ। ਚੰਦ ਪਰਿਵਾਰ ਜਿਹੜੇ ਨੇਗੇ ਜਿਨ੍ਹਾਂ ਨੇ ਅਕਾਲੀ ਦਲ ਤੇ ਲੰਬਾ ਸਮਰਾਜ ਕੀਤਾ ਆਉਣ ਵਾਲੇ ਸਦੀਆਂ ਉਹਨਾਂ ਦਾ ਨਾਮ ਤੱਕ ਨਹੀਂ ਲਿਆ ਕਰਨੀ ਗੀਆਂ ਕਿਉਂਕਿ ਜਿਸ ਤਰ੍ਹਾਂ ਦੇ ਉਹ ਕੰਮ ਸਿੱਖ ਪੰਥ ਵਿਰੋਧੀ ਕਰ ਰਹੇ ਨੇ ਕਿ ਸਿੱਖ ਕੌਮ ਵਿਰੋਧੀ ਕਰ ਰਹੇ ਨੇ ਕਿ ਪੰਜਾਬ ਜਿਹੜਾ ਉਹਨਾਂ ਨੂੰ ਕਦੇ ਮਾਫ ਨਹੀਂ ਕਰੂਗਾ ਲੋਕ ਜਿਹੜੇ ਦਿਨ ਉਹਨਾਂ ਨੂੰ ਕਦੇ ਮਾਫ ਨਹੀਂ ਕਰਨਗੇ ਕਿਉਂਕਿ ਅੱਜ ਜੋ ਕਿਸੇ ਨੂੰ ਲਾਤਾਂ ਕਿਸੇ ਨੂੰ ਹਟਾਤਾ ਔਰ ਉਹਨਾਂ ਨੇ ਆਪਣੀ ਪਰਿਵਾਰ ਦੀ ਖੇਡ ਬਣਾਈ ਹੋਈ ਆ ਚੰਦ ਪਰਿਵਾਰ ਮਿਲ ਕੇ ਇਸ ਤਰ੍ਹਾਂ ਕਰ ਰਹੇ ਨੇ ਕਿ ਸੋ ਮੈਨੂੰ ਅਫਸੋਸ ਵੀ ਆ ਔਰ ਮੈਂ ਸਮਝਦਾਗਾ ਕਿ ਸਿੱਖ ਕੌਮ ਜਿਹੜੀ ਆ ਉਹ ਕਦੇ ਕਾਲੀ ਦੱਲ ਨੂੰ ਆਉਣ ਵਾਲੇ ਸਮੇਂ 'ਚ ਮਾਫ ਨਹੀਂ ਕਰੂਗੀ ਜੀ ਮਰ ਸਾਹਿਬ ਜੀ ਬੇਰੇ ਅ ਦੇਖਿਏ ਲਾਈਨ ਆਰਡਰ ਕੀ ਪ੍ਰੋਬਲਮ ਬਿਲਕੁਲ ਕਹੀ ਵੀ ਕ੍ਰੀਏਟ ਨਹੀਂ ਹੋਣੇ ਦਿੱਤੀ ਜਾਏਗੀ ਲਾ ਕੋ ਕੰਟਰੋਲ ਕਰਕੇ ਰੱਖਣਾ ਲਾਈਨ ਆਰਡਰ ਕੋ ਕੰਟਰੋਲ ਕਰਕੇ ਰੱਖਣਾ ਇਹ ਪੰਜਾਬ ਸਰਕਾਰ ਕੀ ਪ੍ਰਾਇੋਰਟੀ ਹੈ ਹਮ ਇਸ ਤੇ ਪੂਰਾ ਸਰਕਾਰ ਧਿਆਨ ਰੱਖੇ ਜੀ ਮਾ ਸਰ ਬੀਤੇ ਤੁਸੀਂ ਐਂਟੀ ਡਰੋਨ ਡਿਵਾਈਸਿਸ ਜਿਸ ਰਾਹਤ ਪਰ ਨਿਸ਼ਾਨ ਦਾ ਉਸ ਦਾ ਤੁਸੀਂ ਜਿਹੜਾ ਖੁਦ ਜਿਹੜਾ ਗੈਮੋ ਲਿਆ ਸਰ ਉਹ ਪ੍ਰੋਸੈਸ ਕਿੱਥੇ ਲੈ ਪਹੁੰਚਿਆ ਕਦੋਂ ਤੱਕ ਉਹ ਸੈਕੰਡ ਲਾਈਨ ਆਫ ਡਿਫੈਂਸ ਦੇ ਦੀਏ ਪੰਜਾਬ ਪੁਲਿਸ ਯਾ ਪੰਜਾਬ ਸਰਕਾਰ ਨੂੰ ਬਣਾਣੀ ਚਾਹੀਦੀ ਜਿਹੜੀ ਐਂਟੀ ਡਰੋਨ ਟੈਕਨੀਕਸ ਜਿਹੜੀਆਂ ਨੇ ਦੀਦਾ ਅਸੀਂ ਥੋੜੇ ਦਿਨ ਪਹਿਲਾਂ ਤਿੰਨ ਚਾਰ ਦਿਨ ਪਹਿਲਾਂ ਅਸੀਂ ਉਹਨਾਂ ਦੀ ਪ੍ਰੈਜੈਂਟੇਸ਼ਨ ਕੰਪਨੀਆਂ ਦੀ ਲਈ ਸੀਗੀ ਉਹ ਬਿਲਕੁਲ ਅਸੀਂ ਉਸ ਦਿਨ ਪਹਿਲਾ ਦਿਨ ਸੀਗਾ ਸਾਡੀ ਕਮੇਟੀ ਜਿਹੜੀ ਆ ਉਹਦੇ ਤੇ ਲਗਾਤਾਰ ਅਸੀਂ ਦੇਖ ਰਹੇ ਹਾਂਗੇ ਕਿ ਕਿੰਨਾ ਪੈਸਾ ਕਿੱਥੇ ਖਰਚ ਹੋਣਾਗਾ ਔਰ ਕਿਹੜੀ ਕਿਹੜੀ ਜਗ੍ਹਾ ਤੇ ਉਹਨਾਂ ਕੁਇਪਮੈਂਟ ਦੀ ਉਹਨਾਂ ਮਸ਼ੀਨਰੀ ਦੀ ਸਖਤ ਲੋੜ ਆਗੀ ਸੋ ਬਿਲਕੁਲ ਅਸੀਂ ਉਹ ਖਰੀਦਾਂਗੇ ਉਹਨੂੰ ਅਸੀਂ ਆਪਣੀ ਡਿਫੈਂਸ ਲਾਈਨ ਦੇ ਅੰਦਰ ਯੂਜ਼ ਕਰਾਂਗੇ ਸੋ ਉਹਨਾਂ ਵਾਲੇ ਸਮੇਂ ਦੌਰਾਨ ਚਾਹੇ ਸਾਡਾ ਵੈਸੇ ਤਾਂ ਇਹ ਕੰਮ ਜਿਹੜਾ ਉਹ ਸੈਂਟਰ ਸਰਕਾਰ ਦਾ ਬਣਦਾਗਾ PSF ਦਾ ਬਣਦਾ ਹੈਗਾ ਪਰ ਲੇਕਿਨ ਸੈਂਟਰ ਸਰਕਾਰ ਜਿਹੜੀ ਹੈ ਉਹ ਆਪਣੀ ਭੂਮਿਕਾ ਨਿਭਾਉਣ ਚ ਬੁਰੀ ਤਰ੍ਹਾਂ ਫੇਲ ਰਹੀ ਆ ਸੋ ਅਸੀਂ ਇਹ ਕੰਮ ਜਿਹੜਾ ਆਪਣੇ ਜम्मे वे ਲਿਆਗਾ ਸੋ ਬਿਲਕੁਲ ਡਿਫੈਂਸ ਲਾਈਨ ਦੇ ਨਾਲ-ਨਾਲ ਅਸੀਂ ਐਂਟੀ ਡਰੋਨ ਸਿਸਟਮ ਜਿਹੜਾ ਉਹ ਡਿਵੈਲਪ ਕਰ ਰਹੇ ਆ ਤਾਂ ਕਿ ਇੱਕ ਵੀ ਨਸ਼ਾ ਜਿਹੜਾ ਉਹ ਸਰਹੱਦੋਂ ਪਾਰ ਡਰੋਨ ਰਾਹੀਂ ਪੰਜਾਬ 'ਚ ਨਾ ਆ ਸਕੇ ਥੈਂਕ ਯੂ ਜੀ